ਸ਼੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਦਾ ਮੁੱਢਲਾ ਜੀਵਨ ਅਤੇ ਗੁਰਤਾ ਗੱਦੀ। ਸਿੱਖ ਗੁਰੂ ਸਾਹਿਬ ਵਿੱਚੋਂ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਤੋਂ ਛੋਟੀ ਉਮਰ ਦੇ ਹੋਏ ਨੇ। ਸਿੱਖ ਧਰਮ ਵਿੱਚ ਉਮਰ ਛੋਟੀ ਜਾਂ ਵੱਡੀ ਕਰਕੇ ਗੁਰੂ ਰੁਤਬਾ ਨਹੀਂ, ਸਗੋਂ ਗੁਰੂ ਜੋਤ ਦੇ ਪ੍ਰਕਾਸ਼ ਦਾ ਨਾਉਂ ਗੁਰੂ ਹੈ। ਇਸ ਲਈ ਭਾਵੇਂ ਅੱਠਵੇਂ ਪਾਤਸ਼ਾਹ ਜੀ ਦੀ ਸੰਸਾਰੀ ਉਮਰ ਛੋਟੀ ਸੀ, ਪਰ ਗੁਰੂ ਜੀ ਜੋਤ ਸ਼ਕਤੀ ਕਰਕੇ ਵੱਡੇ ਸਨ। ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਭਗਉਤੀ ਜੀ ਕੀ ਵਾਰ ਦੀ ਪਹਿਲੀ ਪੌੜੀ ਰਚਦਿਆਂ ਹੋਇਆਂ ਨੌਵੇਂ ਨੌ ਗੁਰੂ ਸਾਹਿਬਾਨ ਜੀ ਦੀ ਮਹਿਮਾ ਵਰਣਨ ਕੀਤੀ। ਅੱਠਵੇਂ ਪਾਤਸ਼ਾਹ ਦੀ ਮਹਿਮਾ ਇਉਂ ਬਿਆਨ ਕੀਤੀ: ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਭਾਵ ਸ਼੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਨੂੰ ਜੋ ਧਿਆਉਂਦਾ, ਸੱਚੇ ਮਨੋਂ ਧਿਆਉਂਦਾ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਦੋ ਸਾਹਿਬਜ਼ਾਦੇ ਸਨ, ਬਾਬਾ ਰਾਮ ਰਾਏ ਅਤੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਸਤਾਈ ਜੁਲਾਈ ਸਤਾ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਨੂੰ ਮਾਤਾ ਸ਼੍ਰੀ ਕ੍ਰਿਸ਼ਨ ਕੌਰ ਜੀ ਦੇ ਕੁੱਖੋਂ ਕੀਰਤਪੁਰ ਵਿਖੇ ਹੋਇਆ। ਆਪ ਜੀ ਦੀ ਪਾਲਣ ਪੋਸ਼ਣਾ ਗੁਰਮਤਿ ਦੇ ਰੰਗ ਰੰਗ ਦੇ ਮਾਹੌਲ ਵਿੱਚ ਵਿੱਚ ਹੋਇਆ। ਸਤਿਗੁਰਾਂ ਦਾ ਚਿਹਰਾ ਕੋਮਲ ਤੇ ਮਨਮੋਹਣਾ ਸੀ। ਉੱਧਰ ਰਾਮ ਰਾਏ ਜੀ ਨੇ ਦਿੱਲੀ ਔਰੰਗਜ਼ੇਬ ਪਾਤਸ਼ਾਹ ਦੇ ਪ੍ਰਭਾਵ ਹੇਠ ਆ ਕੇ ਖੁਸ਼ ਕਰਨ ਲਈ ਗੁਰਬਾਣੀ ਦੀ ਤੁਕ ਬਦਲ ਦਿੱਤੀ। ਇਸ ਤੋਂ ਸ੍ਰੀ ਗੁਰੂ ਹਰਿ ਰਾਏ ਜੀ ਨੇ ਨਿਰਣਾ ਲਿਆ ਕਿ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੀ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦੇ ਨਿਭਾਉਣ ਯੋਗ ਹਨ। ਜਦੋਂ ਸੱਤਵੇਂ ਪਾਤਸ਼ਾਹ ਜੀ ਨੇ ਅਨੁਭਵ ਕੀਤਾ, ਸਾਡਾ ਸੱਚਖੰਡ ਵਾਪਸੀ ਦਾ ਸਮਾਂ, ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਛੇ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਨੂੰ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਗੁਰਤਾ ਗੱਦੀ 'ਤੇ ਸੁਭਾਇਮਾਨ ਹੋਏ। ਉਹਨਾਂ ਦੀ ਉਮਰ ਪੰਜ ਸਾਲ ਦੇ ਕਰੀਬ ਸੀ। ਸਤਿਗੁਰਾਂ ਨੇ ਛੋਟੀ ਉਮਰ ਵਿੱਚ ਜ਼ਿੰਮੇਵਾਰੀ ਸੰਭਾਲੀ। ਇਸ ਸੰਸਾਰ 'ਤੇ ਆਤਮਿਕ ਸ਼ਕਤੀ ਦਾ ਪ੍ਰਤਾਪ ਵੇਖਿਆ। ਇਸ ਸੰਬੰਧੀ ਭਾਈ ਨੰਦ ਲਾਲ ਜੀ ਨੇ ਲਿਖਿਆ ਕਿ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਸਾਰਿਆਂ ਸਿਆਣਪਾਂ ਦੇ ਮਿਹਰ ਮਿਹਰਾਂ ਦਾ ਭੰਡਾਰ ਸਨ। ਜੇ ਸਮਕਾਲੀ ਹਾਲਾਤਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਔਰੰਗਜ਼ੇਬ ਵਰਗਾ ਚਲਾਕ ਬਾਦਸ਼ਾਹ ਅਤੇ ਦੂਜਾ ਰਾਮ ਰਾਏ ਗੁਰਤਾ ਗੱਦੀ ਲੈਣ ਲਈ ਹਰ ਹੀਲਾ ਵਰਤ ਰਿਹਾ ਸੀ। ਉਸ ਨੇ ਧੀਰ ਮੱਲ ਨਾਲ ਸਲਾਹ ਕਰਕੇ ਮਸੰਦਾਂ ਨੂੰ ਆਪਣੇ ਨਾਲ ਜੋੜ ਲਿਆ। ਭਾਵੇਂ ਉਹ ਸਿੱਖ ਸਿੱਖ ਸੰਗਤਾਂ ਦੇ ਮੂੰਹ ਲਾ ਨਾ ਲਾਇਆ, ਪਰ ਉਸ ਨੇ ਔਰੰਗਜ਼ੇਬ ਪਾਸ ਸ਼ਿਕਾਇਤ ਕੀਤੀ। ਔ ਔਰੰਗਜ਼ੇਬ ਵੀ ਰਾਮ ਰਾਏ ਨੂੰ ਸਰਕਾਰੀ ਨੀਤੀਆਂ ਅਨੁਸਾਰ ਚਲਾਉਣਾ ਚਾਹੁੰਦਾ ਸੀ।
ਦੂਜੇ ਪਾਸੇ ਅੱਠਵੇਂ ਪਾਤਸ਼ਾਹ ਜੀ ਜਦ ਤੱਕ ਪੂਰੇ ਦੇਸ਼ ਦੀ ਸਿੱਖੀ ਦਾ ਬਹੁਤ ਵੱਡਾ ਆਧਾਰ ਬਣ ਗਿਆ। ਔਰੰਗ ਔਰੰਗਜ਼ੇਬ ਸਮਝਦਾ ਸੀ ਕਿ ਗੁਰੂ ਘਰ ਵਿੱਚ ਫੁੱਟ ਪਾ ਕੇ ਮੁਗਲਾਂ ਨੂੰ ਹਕੂਮਤ ਲਈ ਕੋਈ ਖਤਰਾ ਨਹੀਂ ਹੈ। ਇਹ ਵੀ ਇੱਕ ਭਰਮ ਸੀ, ਕਿਉਂਕਿ ਗੁਰੂ ਨਾਨਕ ਘਰ ਦਾ ਵਿਰੋਧ ਕਿਸੇ ਧਰਮ ਜਾਂ ਫਿਰਕੇ ਨਾਲ ਨਾਲ ਨਹੀਂ ਸੀ, ਸਗੋਂ ਜਰਮ ਜ਼ਬਰ, ਜ਼ੁਲਮ, ਅਨਿ ਅਨਿਆਂ ਅਤੇ ਪਖੰਡਵਾਦ ਨਾਲ ਸੀ।